ਥਾਣਾ ਔੜ ਦੀ ਪੁਲਿਸ ਭਾਵੇਂ ਸਮਾਜ ਵਿਰੋਧੀ ਅਨਸਰਾਂ ਨੂੰ ਨਕੇਲ ਪਾ ਕੇ ਰੱਖਣ ਵਿੱਚ ਕਾਫੀ ਸਖਤੀ ਵਰਤਦੀ ਹੈ, ਪਰ ਫਿਰ ਵੀ ਲੁਟੇਰੇ ਸਿਰੇ ਦੇ ਢੀਠ ਬਣੇ ਹੋਏ ਹਨ ਕਿ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਜਾਂਦੇ ਹਨ। ਅੱਜ ਔੜ ਦੀ ਮਾਤਾ ਸਵਰਨ ਕੌਰ ਨੇ ਦੱਸਿਆ ਕਿ ਇੱਕ ਸਵਿਫਟ ਗੱਡੀ 'ਚ ਤਿੰਨ ਜਾਣੇ ਆਏ, ਜਿਨ੍ਹਾਂ 'ਚ ਦੋ ਔਰਤਾਂ ਵੀ ਸ਼ਾਮਲ ਸਨ, ਨੇ ਪਾਣੀ ਪੀਣ ਦੇ ਬਹਾਨੇ ਉਸ ਦੀ ਬਾਲੀ ਲਾਹ ਲਈ ਤੇ ਉੱਥੋਂ ਫਰਾਰ ਹੋ ਗਏ। ਬਾਲੀ ਲਾਹੁਣ ਦੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚ ਗਈ। ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਖੰਗਾਲਣੇ ਸ਼ੁਰੂ ਕਰ ਦਿੱਤੇ ਗਏ ਹਨ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਰਿਪੋਰਟ।
ਜੀ ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਮਨਜੀਤ ਸਿੰਘ ਜੀ। ਹਾਂਜੀ, ਪਿੰਡ ਔੜ ਆ ਜੀ।
ਪਿੰਡ ਕਿਹੜਾ ਜੀ? ਹਾਂਜੀ, ਕੀ ਗੱਲ ਹੋਈ ਸੀ?
ਹਾਂਜੀ, ਮੇਰੇ ਇੱਥੇ ਦੁਕਾਨ ਦੇ ਮੂਹਰੇ ਮਾਤਾ ਬੈਠੀ ਸੀਗੀ ਤੇ ਅਸੀਂ ਅੰਦਰ ਸੀਗੇ ਤੇ ਕੋਈ ਗੱਡੀ ਵਾਲੇ ਆ ਕੇ ਰੁਕੇ ਇੱਥੇ, ਉਹਨਾਂ ਨੇ ਪਾਣੀ ਮੰਗਿਆ। ਦੋ ਲੇਡੀ ਸੀਗੀ, ਇੱਕ ਬੰਦਾ ਸੀਗਾ। ਪਾਣੀ ਮੰਗਿਆ, ਮਾਤਾ ਨੇ ਪਾਣੀ ਲਿਆ ਕੇ ਅੰਦਰੋਂ ਉਹਨਾਂ ਨੂੰ ਪਾਣੀ ਪੀਣ ਨੂੰ ਦਿੱਤਾ ਤੇ ਜਦੋਂ ਮਾਤਾ ਗਲਾਸ ਫੜਨ ਗਈ, ਉਹਨਾਂ ਨੇ ਤਾਕੀ 'ਚ ਖਿੱਚ ਕੇ ਅੰਦਰੋਂ ਅੰਦਰ ਨੂੰ ਸਿੱਟ ਲਈ ਤੇ ਉਹਦੇ ਨਾਲ ਮਾਤਾ ਦੀ ਬਾਲੀ ਖੁੱਲ ਗਈ, ਉਹ ਗੱਡੀ ਭਜਾ ਕੇ ਲੈ ਗਏ।
ਭਾਈ ਸੋਨੇ ਦੀ ਸੀ?
ਹਾਂਜੀ, ਬਾਲੀਆਂ ਸੋਨੇ ਦੀਆਂ ਸੀਗੀਆਂ।
ਭਾਜੀ, ਇਸ ਬਾਰੇ ਤੁਸੀਂ ਪੁਲਿਸ ਨਾਲ?
ਹਾਂਜੀ, ਪੁਲਿਸ ਨੂੰ ਫੋਨ ਕੀਤਾ ਸੀਗਾ, ਪੁਲਿਸ ਆ ਕੇ ਗਈ ਆ। ਹਾਂਜੀ, ਹੁਣੇ ਆ ਕੇ ਉਹਦੇ ਆ ਗਏ ਸੀਗੇ ਉਹ ਪੁਲਿਸ ਵਾਲੇ। ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਹਾਂਜੀ, ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਇਦਾਂ ਦੇ ਜਿਹੜੇ ਬੰਦੇ ਆ, ਉਹਨਾਂ ਦੇ ਨੱਥ ਪਾਈ ਜਾਵੇ, ਜਿਹੜੇ ਚੋਰਾਂ ਤੇ ਡਰੱਗੀ ਨਸ਼ੇ ਵਾਲੇ ਆ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ, ਹਨਾ। ਤੇ ਅਸੀਂ ਤੇ ਇਹੀ ਮੰਗ ਕਰਦੇ ਹਾਂ ਜੀ, ਗਾਹਾਂ ਕੋਈ ਆਉਣ ਵਾਲਿਆਂ ਦੇ ਉਹਨਾਂ ਦੇ ਬਾਕੀਆਂ ਦੇ ਵੀ ਵਿਚਾਰ ਰਵੇ, ਹੋਰ ਲੋਕਾਂ ਦੇ ਵਿਚਾਰ ਰਵੇ, ਹਨਾ ਜੀ।
ਹਾਂਜੀ ਸਰ, ਕੀ ਹੈ ਆਪਣਾ ਨਾਮ ਤੇ ਜਿਹੜੀ ਅੱਜ ਵਾਰਦਾਤ ਹੋਈ ਆ, ਇਹਦੇ ਬਾਰੇ ਦੱਸੋ।
ਮੇਰਾ ਨਾਮ ਏਐਸਆਈ ਹੇਮਰਾਜ ਹੈ। ਮਾਤਾ ਸਵਰਨ ਕੌਰ ਨੇ ਬਿਆਨ ਲਿਖਾਇਆ ਵੀ ਕੋਈ ਨਾਮਲੂਮ ਕਾਰ 'ਚ ਦੋ ਔਰਤਾਂ ਤੇ ਇੱਕ ਬੰਦਾ ਸੀਗਾ, ਉਹਨਾਂ ਨੇ ਖੋਹ ਕੀਤੀ ਆ। ਬਿਆਨ ਲੈ ਲਿਆ ਤੇ ਕਾਰਵਾਈ ਕੀਤੀ ਜਾ ਰਹੀ।
ਤੇ ਸਰ, ਜਿਹੜੀ ਉਹ ਕਿਸ ਤਰੀਕੇ ਨਾਲ ਹੋਈ, ਕੋਈ ਗੱਡੀ ਤੇ ਕੋਈ ਮੋਟਰਸਾਈਕਲ ਤੇ, ਕਿਸ ਤਰ੍ਹਾਂ?
ਕਾਰ ਸੀ, ਸਵਿਫਟ ਕਾਰ ਸੀਗੀ, ਉਹਦੇ ਵਿੱਚ ਦੋ ਔਰਤਾਂ ਸੀਗੀਆਂ।
ਠੀਕ ਹੈ।
ਉਹਨਾਂ ਨੇ ਮਾਤਾ ਦੀ ਬਾਲੀ ਖੋਹੀ ਆ
ਠੀਕ ਹੈ।
ਤੇ ਕੈਮਰੇ ਖੰਗਾਲੇ ਜਾਏ ਆ, ਬਣਦੀ ਲੋੜੀਂਦੀ ਕਾਰਵਾਈ ਕੀਤੀ।
ਉਹ ਮਾਤਾ ਨੂੰ ਕਿਸ ਤਰੀਕੇ ਨਾਲ ਉਹ ਮਿਲੇ ਸੀ?
ਉਹ ਕਹਿੰਦੇ ਪਾਣੀ ਮੰਗਿਆ ਮਾਤਾ ਨੇ, ਜਦੋਂ ਉਹਨੂੰ ਪਾਣੀ ਦਿੱਤਾ ਤੇ ਉਹ ਬਾਲੀ ਦੀ ਝਾਪਟ ਮਾਰ ਕੇ ਖੋਲ ਕੇ ਲੈ ਗਏ।